ਜੈਲਸ ਫੈਕਟਰ ਬੜਾ ਰਹਿੰਦਾ। ਤੁਸੀਂ ਜੇਕਰ ਹਜੇ I T company 'ਚ ਹੋ ਨਾ, ਤੁਹਾਡੇ ਆਸ-ਪਾਸ ਅਗਰ ਵਾਹ ਵਾਹੀ ਕਰ ਕਰ ਰਹੇ ਆ ਨਾ, ਦਸ ਵਿੱਚੋਂ ਨੌ ਇੱਦਾਂ ਦੇ ਵੀ ਹੋਣੇ ਜਿਹੜੇ ਜੈਲਸ ਫੀਲ ਕਰ ਰਹੇ ਹੋਣੇ ਕਿ ਇਹਨੂੰ ਛੁੱਟੀਆਂ ਵੀ ਮਿਲ ਰਹੀਆਂ, ਇਹ ਜਾ ਵੀ ਰਿਹਾ, ਆਪਣਾ ਕੰਮ ਵੀ ਕਰ ਰਿਹਾ ਤੇ ਕੋਈ ਲੱਤ ਖਿੱਚਣ ਵਾਲੇ ਹੁੰਦੇ ਆ। ਸੋ ਇਹ ਜੈਲਸ ਫੈਕਟਰ ਕਰਕੇ ਸਾਡੇ ਸਿੰਗਰਸ ਦੇ ਨਾਲ ਬਹੁਤ ਚੀ- ਸਾਰੀ ਚੀਜ਼ਾਂ ਹੁੰਦੀ। ਮੈਂ ਸਿੱਧੂ ਮੂਸੇਵਾਲੇ ਸਰ ਦੀ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ, ਜੋ ਉਹਨਾਂ ਦੇ ਨਾਲ ਬੀਤੀ ਹੈਗੀ ਹੈ। ਸੋ ਉਹਨਾਂ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀ ਹੈ ਤੇ ਤੁਹਾਡੀ ਫੈਮਿਲੀ ਦਾ ਕੀ ਰਿਐਕਸ਼ਨ ਹੁੰਦਾ ਕਿ ਇਹ ਲਾਈਨ ਦੇ ਵੱਲ ਨਾ ਜਾ, ਇਹ ਸ਼ੋਹਰਤ ਸਿਰਫ ਫੇਮ ਦੇਖਣ ਲਈ ਵਧੀਆ ਹੈ, ਜੇ ਬਾਅਦ ਚ ਜਦੋਂ ਤੁਹਾਨੂੰ ਉਮਰ ਹੀ ਨਾ ਮਿਲੇ ਉਸ ਚੀਜ਼ ਦੀ, ਤਾਂ ਉਹ ਸ਼ੋਹਰਤ ਜੀਣ ਦਾ ਮੌਕਾ ਹੀ ਨਾ ਮਿਲੇ, ਫਿਰ ਕੀ ਫਾਇਦਾ?
ਹਾਂਜੀ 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 ਇਹ ਚੀਜ਼ਾਂ ਤਾਂ ਮੈਂ ਨਹੀਂ ਸੋਚਦਾ ਇੰਨੇ ਡਿਟੇਲ ਦੇ ਵਿੱਚ, ਪਰ ਮਮ ਡੈਡ ਨੇ ਹਮੇਸ਼ਾ ਸਪੋਰਟ ਕੀਤਾ ਮੈਨੂੰ। ਮਮ ਡੈਡ ਦੀ ਗੱਲ ਕਰੀਏ ਤੇ ਮਮ ਡੈਡ ਨੇ ਪੂਰਾ ਪੂਰਾ ਸਪੋਰਟ ਕੀਤਾ ਹੈ ਐਂਡ ਕਦੀ ਮੈਂ ਫਾਈਨੈਂਸ਼ੀਅਲੀ ਕੋਈ ਇੱਦਾਂ ਦੀ ਚੀਜ਼ ਛੱਡੀ ਨਹੀਂ ਘਰ ਦੇ ਵਿੱਚ ਜੋ ਨਾ ਹੋਏ, ਹੈ ਨਾ? ਤੇ ਉਹਨੂੰ ਮੈਂ ਬੜਾ ਅੱਛਾ ਮੇਨਟੇਨ ਕੀਤਾ। ਤੇ ਗੱਲ ਰਹੀ ਅ, ਤੁਸੀਂ ਦੂਜਾ ਕੋਈ ਕੁਛ ਪੁੱਛੋ ਪਿੱਛੇ?
ਕੀ ਹੈ ਕਿ ਅ, ਡਰ ਰਹਿੰਦਾ ਹੈ, ਜੈਲਸ ਫੈਕਟਰ ਰਹਿੰਦਾ ਹੈ?
Jealous factor, so jealous factor office ਦੇ ਵਿੱਚ ਹੁੰਦਾ ਹੈ। ਮੋਸਟਲੀ ਜੈਲਸ ਫੈਕਟਰ ਤੁਹਾਡੇ ਬੌਸ ਨਾਲ ਹੁੰਦਾ ਹੈ। ਅਗਰ ਇਹ ਗੱਲ ਬੌਸ ਨੂੰ ਪਤਾ ਲੱਗੇ ਕਿ ਤੁਸੀਂ ਸਿੰਗਿੰਗ ਵੀ ਕਰਦੇ ਹੋ ਤੇ ਬੌਸ ਜੈਲਸ ਕਰ ਸਕਦਾ ਹੈ। ਇੰਡੀਆ ਦੇ ਵਿੱਚ ਅਗਰ ਮੈਂ ਗੱਲ ਕਰਾਂ, ਇੰਡੀਆ ਦੇ ਵਿੱਚ ਥਿੰਕਿੰਗ ਇੱਦਾਂ ਦੀ ਹੁੰਦੀ ਹੈ ਬੌਸ ਦੀ ਕਿ ਇਹ ਬੰਦਾ I T job ਕਰਕੇ ਸਿੰਗਿੰਗ ਕਰ ਰਿਹਾ, ਮਤਲਬ ਇਹ ਅੱਛਾ ਪਰਫਾਰਮ ਨਹੀਂ ਕਰ ਪਾਏਗਾ, ਹੈ ਨਾ? ਇਹ ਇੰਡੀਆ ਦੇ ਵਿੱਚ ਥਿੰਕਿੰਗ ਹੈ। ਬਸ ਲੱਕੀਲੀ ਸਾਡੇ ਜੋ ਕਲਾਇੰਟਸ ਹੁੰਦੇ ਉਹ ਬਾਹਰਲੇ ਹੁੰਦੇ, ਆਊਟ ਆਫ ਇੰਡੀਆ ਦੇ। ਜੋ I T profession ਹੈ, ਇਹ ਕੋਈ ਬੀ ਪੀ ਓ ਜੋਬ ਨਹੀਂ ਹੈਗੀ। I T profession ਦੇ ਮੋਸਟਲੀ ਕਲਾਇੰਟਸ ਬਾਹਰ ਦੇ ਹੁੰਦੇ, ਆਊਟ ਆਫ ਇੰਡੀਆ ਦੇ, ਤੇ ਉਹਨਾਂ ਨਾਲ ਮੈਂ ਗੱਲ ਵੀ ਕਰਦਾ ਇੰਗਲਿਸ਼ ਦੇ ਵਿੱਚ, ਅ, ਕਰਨੀ ਪੈਂਦੀ ਹੈ ਸਾਨੂੰ। ਤੇ ਉਹ ਉਹਨਾਂ ਨੂੰ ਇਹ ਇਹ- ਇਹ ਚੀਜ਼ਾਂ ਨਹੀਂ, ਉਹਨਾਂ ਨੂੰ ਸਿਰਫ ਕੰਮ ਨਾਲ ਮਤਲਬ ਹੈ, ਕੰਮ ਡਿਲੀਵਰ ਹੋਣਾ ਚਾਹੀਦਾ ਹੈ, ਉਹਨਾਂ ਦਾ ਕੰਮ ਸਫਰ ਨਹੀਂ ਕਰਨਾ ਚਾਹੀਦਾ। If you are delivering your work, then there is no problem.
Jealous factor ਬੜਾ ਰਹਿੰਦਾ। ਤੁਸੀਂ ਜੇਕਰ ਹਜੇ I T company 'ਚ ਹੋ ਨਾ, ਤੁਹਾਡੇ ਆਸ-ਪਾਸ ਅਗਰ ਵਾਹ ਵਾਹੀ ਕਰ ਕਰ ਰਹੇ ਆ ਨਾ, ਦਸ ਵਿੱਚੋਂ ਨੌ ਇੱਦਾਂ ਦੇ ਵੀ ਹੋਣੇ ਜਿਹੜੇ ਜੈਲਸ ਫੀਲ ਕਰ ਰਹੇ ਹੋਣੇ ਕਿ ਇਹਨੂੰ ਛੁੱਟੀਆਂ ਵੀ ਮਿਲ ਰਹੀਆਂ, ਇਹ ਜਾ ਵੀ ਰਿਹਾ, ਆਪਣਾ ਕੰਮ ਵੀ ਕਰ ਰਿਹਾ ਤੇ ਕੋਈ ਲੱਤ ਖਿੱਚਣ ਵਾਲੇ ਹੁੰਦੇ ਆ। ਸੋ ਇਹ ਜੈਲਸ ਫੈਕਟਰ ਕਰਕੇ ਸਾਡੇ ਸਿੰਗਰਸ ਦੇ ਨਾਲ ਬਹੁਤ ਚੀ- ਸਾਰੀ ਚੀਜ਼ਾਂ ਹੁੰਦੀ। ਮੈਂ ਸਿੱਧੂ ਮੂਸੇਵਾਲੇ ਸਰ ਦੀ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ, ਜੋ ਉਹਨਾਂ ਦੇ ਨਾਲ ਬੀਤੀ ਹੈਗੀ ਹੈ। ਸੋ ਉਹਨਾਂ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀ ਹੈ ਤੇ ਤੁਹਾਡੀ ਫੈਮਿਲੀ ਦਾ ਕੀ ਰਿਐਕਸ਼ਨ ਹੁੰਦਾ ਕਿ ਇਹ ਲਾਈਨ ਦੇ ਵੱਲ ਨਾ ਜਾ, ਇਹ ਸ਼ੋਹਰਤ ਸਿਰਫ ਫੇਮ ਦੇਖਣ ਲਈ ਵਧੀਆ ਹੈ, ਜੇ ਬਾਅਦ ਚ ਜਦੋਂ ਤੁਹਾਨੂੰ ਉਮਰ ਹੀ ਨਾ ਮਿਲੇ ਉਸ ਚੀਜ਼ ਦੀ, ਤਾਂ ਉਹ ਸ਼ੋਹਰਤ ਜੀਣ ਦਾ ਮੌਕਾ ਹੀ ਨਾ ਮਿਲੇ, ਫਿਰ ਕੀ ਫਾਇਦਾ?
ਹਾਂਜੀ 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 ਇਹ ਚੀਜ਼ਾਂ ਤਾਂ ਮੈਂ ਨਹੀਂ ਸੋਚਦਾ ਇੰਨੇ ਡਿਟੇਲ ਦੇ ਵਿੱਚ, ਪਰ ਮਮ ਡੈਡ ਨੇ ਹਮੇਸ਼ਾ ਸਪੋਰਟ ਕੀਤਾ ਮੈਨੂੰ। ਮਮ ਡੈਡ ਦੀ ਗੱਲ ਕਰੀਏ ਤੇ ਮਮ ਡੈਡ ਨੇ ਪੂਰਾ ਪੂਰਾ ਸਪੋਰਟ ਕੀਤਾ ਹੈ ਐਂਡ ਕਦੀ ਮੈਂ ਫਾਈਨੈਂਸ਼ੀਅਲੀ ਕੋਈ ਇੱਦਾਂ ਦੀ ਚੀਜ਼ ਛੱਡੀ ਨਹੀਂ ਘਰ ਦੇ ਵਿੱਚ ਜੋ ਨਾ ਹੋਏ, ਹੈ ਨਾ? ਤੇ ਉਹਨੂੰ ਮੈਂ ਬੜਾ ਅੱਛਾ ਮੇਨਟੇਨ ਕੀਤਾ। ਤੇ ਗੱਲ ਰਹੀ ਅ, ਤੁਸੀਂ ਦੂਜਾ ਕੋਈ ਕੁਛ ਪੁੱਛੋ ਪਿੱਛੇ?
ਕੀ ਹੈ ਕਿ ਅ, ਡਰ ਰਹਿੰਦਾ ਹੈ, ਜੈਲਸ ਫੈਕਟਰ ਰਹਿੰਦਾ ਹੈ?
ਜੈਲਸ ਸੋ ਜੈਲਸ ਫੈਕਟਰ ਆਫਿਸ ਦੇ ਵਿੱਚ ਹੁੰਦਾ ਹੈ, ਮੋਸਟਲੀ ਜੈਲਸ ਫੈਕਟਰ ਤੁਹਾਡੇ ਬੌਸ ਨਾਲ ਹੁੰਦਾ ਹੈ। ਅਗਰ ਇਹ ਗੱਲ ਬੌਸ ਨੂੰ ਪਤਾ ਲੱਗੇ ਕਿ ਤੁਸੀਂ ਸਿੰਗਿੰਗ ਵੀ ਕਰਦੇ ਹੋ ਤੇ ਬੌਸ ਜੈਲਸ ਕਰ ਸਕਦਾ ਹੈ। ਇੰਡੀਆ ਦੇ ਵਿੱਚ ਅਗਰ ਮੈਂ ਗੱਲ ਕਰਾਂ, ਇੰਡੀਆ ਦੇ ਵਿੱਚ ਥਿੰਕਿੰਗ ਇੱਦਾਂ ਦੀ ਹੁੰਦੀ ਹੈ ਬੌਸ ਦੀ ਕਿ ਇਹ ਬੰਦਾ I T job ਕਰਕੇ ਸਿੰਗਿੰਗ ਕਰ ਰਿਹਾ, ਮਤਲਬ ਇਹ ਅੱਛਾ ਪਰਫਾਰਮ ਨਹੀਂ ਕਰ ਪਾਏਗਾ, ਹੈ ਨਾ? ਇਹ ਇੰਡੀਆ ਦੇ ਵਿੱਚ ਥਿੰਕਿੰਗ ਹੈ। ਬਸ ਲੱਕੀਲੀ ਸਾਡੇ ਜੋ ਕਲਾਇੰਟਸ ਹੁੰਦੇ ਉਹ ਬਾਹਰਲੇ ਹੁੰਦੇ, ਆਊਟ ਆਫ ਇੰਡੀਆ ਦੇ। ਜੋ I T profession ਹੈ, ਇਹ ਕੋਈ ਬੀ ਪੀ ਓ ਜੋਬ ਨਹੀਂ ਹੈਗੀ। I T profession ਦੇ ਮੋਸਟਲੀ ਕਲਾਇੰਟਸ ਬਾਹਰ ਦੇ ਹੁੰਦੇ, ਆਊਟ ਆਫ ਇੰਡੀਆ ਦੇ, ਤੇ ਉਹਨਾਂ ਨਾਲ ਮੈਂ ਗੱਲ ਵੀ ਕਰਦਾ ਇੰਗਲਿਸ਼ ਦੇ ਵਿੱਚ, ਕਰਨੀ ਪੈਂਦੀ ਹੈ ਸਾਨੂੰ। ਤੇ ਉਹ ਉਹਨਾਂ ਨੂੰ ਇਹ ਇਹ ਚੀਜ਼ਾਂ ਨਹੀਂ, ਉਹਨਾਂ ਨੂੰ ਸਿਰਫ ਕੰਮ ਨਾਲ ਮਤਲਬ ਹੈ, ਕੰਮ ਡਿਲੀਵਰ ਹੋਣਾ ਚਾਹੀਦਾ, ਉਹਨਾਂ ਦਾ ਕੰਮ ਸਫਰ ਨਹੀਂ ਕਰਨਾ ਚਾਹੀਦਾ। If you are delivering your work, then there is no problem.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।